अच्छा जी होए जाकाले जी होन होए अच्छा अच्छा वो बुद्ध सर फोटोग्राफी अच्छा थैंक यू सर परिसार जी देसी खुशपुरी होही छे ते ग्रेट थनका सर धन्यवाद जी धन्यवाद जी लगभग 11 को दिस लगा रेव सर धन्यवाद आज गोकल समर्पित के संस्कार

स्वास्थ्य, तीन करोड़ रुपए की लागत नल बने आ रहे हैं ओवरब्रिज, जिसका तीन सीएम साहब ने लोकार्पण की तरह जोरदार कार्य किया। एक नहीं आम बिजली है नहीं, एक पटियाला मंडी, एक मंडी में जूनियर वाला ब्रिज है। मुख्यमंत्री साहब रोबे दिए कि वो अपने बुखार में को इस बारे में संक्षेप। ਪੁਲ ਜਿਹੜਾ ਹੈ ਲਾਈਫਲਾਈਨ ਦਾ ਕੰਮ ਕਰੂਗਾ ਕਿਉਂਕਿ ਬਹੁਤ ਲੰਬੇ ਸਮੇਂ ਤੋਂ ਡਿਮਾਂਡ ਸੀ ਲੋਕਾਂ ਦੀ ਸ਼ਹਿਰ ਇਸ ਪੁਲ ਕਰਕੇ ਪੁਲ ਦੇ ਨਾਂ ਹੋਣ ਕਰਕੇ ਦੋ ਹਿੱਸਿਆਂ 'ਚ ਵੰਡਿਆ ਹੋਇਆ ਸੀ ਕਈਆਂ ਦੇ ਘਰ ਜਿਹੜੇ ਸੀ ਉਹ ਇਧਰਲੇ ਪਾਸੇ ਦੁਕਾਨਾਂ ਪਰਲੇ ਪਾਸੇ ਕਈਆਂ ਦੇ ਘਰ ਪਰਲੇ ਪਾਸੇ ਦੁਕਾਨਾਂ ਇਧਰਲੇ ਪਾਸੇ ਅੱਠ ਗੱਡੀਆਂ ਤਾਂ ਰੈਗੂਲਰ ਹੀ ਲੰਘਦੀਆਂ ਸੀ ਤੇ ਅੱਧਾ ਦਾ ਘੰਟਾ ਲਗਭਗ ਫਟਕ ਬੰਦ ਰਹਿੰਦਾ ਸੀ ਬਾਕੀ ਜੇ ਕੋਈ ਸਪੈਸ਼ਲ ਟ੍ਰੇਨ ਲੱਗ ਜੇ ਤਾਂ ਜ਼ਿਆਦਾ ਦੇ ਰਹਿੰਦਾ ਸੀ ਸਕੂਲਾਂ ਦੇ ਬੱਚਿਆਂ ਨੂੰ ਵੀ ਬਹੁਤ ਦਿੱਕਤ ਆਉਂਦੀ ਸੀ ਆਜ਼ਾਦੀ ਤੋਂ ਬਾਅਦ ਜੋ ਮੈਨੂੰ ਅਪਡੇਟ ਕੀਤਾ ਗਿਆ ਕਿ ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਇਸ ਸ਼ਹਿਰ ਦੇ ਵਿੱਚ ਕੋਈ ਲੋਕ ਪੱਖੀ ਕੰਮ ਹੋਇਆ ਜਿਹਦਾ ਲੋਕਾਂ ਨੂੰ ਸਹੂਲਤਾ ਮਿਲਣਗੀਆਂ ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਆਊਗਾ ਨੀ ਤਾਂ ਬੜੇ ਆਏ ਇੱਥੋਂ ਦੇ ਤਾਂ ਨਾਲ ਦੇ ਪਿੰਡ ਤੋਂ ਮੁੱਖ ਮੰਤਰੀ ਸਾਹਿਬ ਵੀ ਨਾਲ ਦੇ ਪਿੰਡ ਤੋਂ ਉਹਨਾਂ ਦਾ ਜੱਦੀ ਪਿੰਡ ਹੈ ਬੜੇ ਇੱਥੇ ਮਲੂਕੇ ਬੜੇ ਇੱਥੇ ਜਿਹੜੇ ਕਾਂਗੜ ਆਏ ਆਪਦੇ ਜਵਾਕਾਂ ਦੇ ਵਾਸਤੇ ਉਹਨਾਂ ਨੇ ਕਈ ਪੀੜੀਆਂ ਦੇ ਪੈਸੇ ਇਕੱਠੇ ਕੀਤੇ ਚਲੇ ਗਏ ਉਹਨਾਂ ਨੇ ਕੀ ਲੈਣਾ ਹੈ ਆਪ ਲੋਕਾਂ ਦਾ ਉਹਨਾਂ ਦਾ ਕੋਈ ਸਬੰਧ ਨਹੀਂ ਆਪ ਲੋਕਾਂ ਨਾਲ ਤੁਸੀਂ ਦੇਖੋ ਵੀ ਆ ਪੁਲ ਬਣਨ ਨਾਲ 1 ਕਿਲੋਮੀਟਰ ਹੋ ਗਿਆ 1000 1000 ਮੀਟਰ ਦਾ ਕਿਲੋਮੀਟਰ ਦਾ 1100 ਹੈ ਕਹਿੰਦੇ ਪਟਿਆਲਾ ਮੰਡੀ ਦੋ ਮੰਡੀਆਂ ਨੇ ਪਟਿਆਲਾ ਮੰਡੀ ਤੇ ਨਾਬਾ ਮੰਡੀ ਆਪਸ ਜੁੜ ਜਾਣਗੀਆਂ ਮੈਂ ਕਹਿੰਦਾ ਪਟਿਆਲੇ ਤੋਂ ਨਾਬੇ ਛੇਤੀ ਚਲੇ ਜਾਂਦੇ ਹੋਣੇ ਇਥੇ ਜਿਆਦਾ ਟਾਈਮ ਲੱਗਦਾ ਹੋਊਗਾ ਪਟਿਆਲੇ ਤੋਂ ਨਾਬਾ ਦਾ 20 ਕਿਲੋਮੀਟਰ ਹੈ ਪਟਿਆਲਾ ਮੰਡੀ ਤੋਂ ਨਾਬਾ ਮੰਡੀ ਰਾਮਪੁਰੇ ਫੁੱਲ ਜਾਣ ਵੇਲੇ ਜਿਆਦਾ ਟਾਈਮ ਲੱਗਦਾ ਹੋਊ ਬਥੇਰੀ ਵਾਰੀ ਮੰਗ ਪੱਤਰ ਦਿੱਤੇ ਹੋਣੇ ਬੜੀ ਵਾਰੀ ਤੁਹਾਨੂੰ ਤੁਹਾਡੇ ਨਾਲ ਵਾਅਦੇ ਕੀਤੇ ਹੋਣੇ ਬੜੀ ਵਾਰੀ ਤਾੜੀਆਂ বাজਵਾਈਆਂ ਹੋਣੀਆਂ ਅਗਲੇ ਸਾਲ ਕਰ ਦਿਆਂਗੇ ਅਗਲੇ ਬਜਟ ਚ ਕਰ ਦਿਆਂਗੇ ਇੱਥੇ ਕਰ ਦਿਆਂਗੇ ਨੀਅਤ ਜਦੋਂ ਹੈ ਹੀ ਨਹੀਂ ਜਬਾਨ ਨੀਅਤ ਸਾਫ਼ ਹੋਣੀ ਚਾਹੀਦੀ ਹੈ ਤੁਹਾਡੀ ਆਪਣੀ ਸਰਕਾਰ ਹੈ 2022 ਤੋਂ ਲੈ ਕੇ ਹਰ ਰੋਜ਼ ਕੋਈ ਨਾ ਕੋਈ ਨਵੇਂ ਘਟਨ ਹੋ ਰਹੇ ਨੇ ਹਰ ਰੋਜ਼ ਨਵੇਂ-ਨਵੇਂ ਕੰਮ ਹੋ ਰਹੇ ਨੇ 19.5 ਹਜ਼ਾਰ ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਨੂੰ ਲਿੰਕ ਰੋਡ ਜਾਂਦੀਆਂ ਨੇ ਰਿਪੇਅਰ ਹੋਊਗੀ ਨਵੀਆਂ ਬਣਨਗੀਆਂ ਚੌੜੀਆਂ ਹੋਣਗੀਆਂ 19.5 ਹਜ਼ਾਰ ਕਿਲੋਮੀਟਰ ਸੜਕਾਂ 5000 ਕਰੋੜ ਰੁਪਇਆ ਨਵੇਂ ਗ੍ਰਿਡਾਂ ਵਾਸਤੇ ਨਵੀਆਂ ਤਾਰਾਂ ਨਵੇਂ ট্রান্সਫਾਰਮਰ ਪ੍ਰਾਣੀਆਂ ਲਾਈਨਾਂ ਦੀ ਰਿਪੇਅਰ ਤਾਂ ਕਿ ਅਗਲੇ ਸਾਲ ਤੱਕ ਅਗਲੀ ਗਰਮੀ ਤੱਕ ਇੱਕ ਵੀ ਕੱਟ ਬਿਜਲੀ ਦਾ ਨਾ ਲੱਗੇ ਅਸੀਂ 5000 ਕਰੋੜ ਰੁਪਏ ਦਾ ਦੋ ਕਟਨ ਦਿੱਤੇ ਇਹ ਕੰਮ ਨੇ ਜੀ ਕਰਨ ਵਾਲੇ ਟੇਲਾਂ ਤੱਕ ਪਾਣੀ ਪਹੁੰਚਾਇਆ ਜਿੱਥੇ 40-40 ਸਾਲ ਤੋਂ ਲੋਕਾਂ ਨੇ ਪਾਣੀ ਨਹੀਂ ਦੇਖਿਆ ਸੀ ਕੱਸੀਆਂ ਦਾ ਹੁਣ ਵੀਡੀਓ ਆਉਂਦੀਆਂ ਨੇ ਤੁਹਾਡੇ ਕੋਲ ਹੀ ਪਈਆਂ ਹੋਣੀਆਂ ਕਿ ਜੀ ਸਾਡੇ ਪਾਣੀ ਅਸੀਂ ਇੱਥੇ ਖਵਾਜਾ ਪੀਰ ਦਾ ਪ੍ਰਸ਼ਾਦ ਜਿਹੜਾ ਵੰਡ ਕੇ ਲੋਕਾਂ ਨੇ ਉਹ ਘਾਟਨ ਕੀਤੇ ਨੇ ਕੱਸੀਆਂ ਦੇ ਰਜਵਾਹਿਆਂ ਦੇ ਨਾਲਿਆਂ ਦੇ ਸੂਹਿਆਂ ਦੇ ਇਹ ਕੰਮ ਨੇ ਜੀ ਇਹ ਲੋਕਾਂ ਦੇ ਅਸਲੀ ਕੰਮ ਨੇ ਨਿੱਜੀ ਕੰਮ ਵਾਸਤੇ ਚਲੋ ਬਹੁਤ ਸਾਰੇ ਕੰਮ ਨਿੱਜੀ ਵੀ ਹੁੰਦੇ ਨੇ ਮੇਰੇ ਮੁੰਡੇ ਦਾ ਆ ਇੱਥੇ ਜਨਮ ਸਰਟੀਫਿਕੇਟ ਇੱਥੇ ਜੀ ਆ ਜਾਤੀ ਪ੍ਰਮਾਣ ਪੱਤਰ ਆ ਫਲਾਣਾ ਚਲੋ ਉਹ ਤਾਂ ਚੱਲਦਾ ਹੀ ਰਹਿੰਦਾ ਪਰ ਜਿੱਦੀ ਨਾਲ ਸਮਾਜ ਨੂੰ ਫਾਇਦਾ ਹੋਵੇ 881 ਆਮ ਆਦਮੀ ਕਲੀਨਿਕ ਖੁੱਲੇ ਨੇ ਤੁਹਾਡੇ ਇਲਾਕੇ ਚ ਵੀ ਹੋਣਗੇ ਹੁਣ ਤੱਕ ਪਾਉਣੇ 2 ਕਰੋੜ ਬੰਦਾ ਪਾਉਣੇ 2 ਕਰੋੜ ਮਰੀਜ਼ ਉੱਥੇ ਆਪਣਾ ਚੈੱਕਅਪ ਕਰਾ ਕੇ ਚਲੇ ਗਏ ਛੋਟੇ ਕਈ ਦੋ ਵਾਰ ਵੀ ਆਗੇ ਹੋਣਗੇ ਚਲੋ 1 ਕਰੋੜ ਹੀ ਲਾ ਲੋ ਕਿ ਨਾ ਮਾ ਇੱਕ ਕਰੋੜ ਆ ਗਿਆ 3 ਕਰੋੜ ਦੀ ਬਜਾਏ 1 ਕਰੋੜ 30% ਪੰਜਾਬ ਉਥੋਂ ਦਵਾਈ ਲੈ ਕੇ ਚਲਾ ਗਿਆ ਜਿਨ੍ਹਾਂ ਨੇ ਸਰਕਾਰੀ ਹਸਪਤਾਲਾਂ ਜਾਂ ਪ੍ਰਾਈਵੇਟ ਹਸਪਤਾਲਾਂ ਦੀਆਂ ਲਾਈਨਾਂ 'ਚ ਲੱਗਣਾ ਸੀ ਛੋਟੀ ਛੋਟੀ ਬਿਮਾਰੀ ਵਾਸਤੇ ਵੀ ਜਿਹੜਾ ਰეკਮੈਂਡ ਕਰਦੇ ਨੇ ਚਲੋ ਜੀ ਰਜਿੰਦਰਾ ਚਲੋ ਜੀ ਬਠਿੰਡੇ ਲੈ ਜਾਓ ਡੀ ਐਮ ਸੀ ਲੈ ਜਾਓ ਸੀ ਐਮ ਸੀ ਲੈ ਜਾਓ ਉੱਥੇ ਠੀਕ ਹੋ ਰਹੇ ਨੇ ਹਰ ਕਿਸਮ ਦੀ ਦਵਾਈ ਫ੍ਰੀ ਮਿਲ ਰਹੀ ਹੈ ਇਹ ਕੰਮ ਨੇ ਜੀ ਸਰਕਾਰੀ ਸਕੂਲਾਂ ਦਾ ਕਾਇਆਪਲਟ ਹੋ ਰਿਹਾ ਸਾਡੇ ਸਕੂਲਾਂ ਦੇ ਬੱਚੇ ਸਰਕਾਰੀ ਸਕੂਲਾਂ ਦੇ ਬੱਚੇ ਜੇ ਈ ਈ ਮੇਨ ਜੀਈ ਐਡਵਾਂਸ ਨੀਟ ਤੇ ਫੌਜ ਦੇ ਵੱਡੇ ਵੱਡੇ ਜਿਹੜੇ ਅਫਸਰਾਂ ਦੇ ਟ੍ਰੇਨਿੰਗ ਦੇ ਜਿਹੜੇ ਪੇਪਰ ਨੇ ਉਹ ਕਲੀਅਰ ਕਰ ਰਹੇ ਨੇ ਸਰਕਾਰੀ ਸਕੂਲਾਂ ਦੇ ਬੱਚੇ ਇਹ ਕੰਮ ਹੁੰਦੇ ਨੇ ਜੀ ਸੜਕਾਂ ਤੇ ਐਸਐਸਐਫ ਖੜੀ ਹੈ ਹਰ 30 ਕਿਲੋਮੀਟਰ ਦੇ ਰੇਡੀਅਸ 'ਚ ਇੱਕ ਗੱਡੀ ਉਹਨਾਂ ਕੋਲੇ 48% ਮੌਤਾਂ ਘਟ ਗਈਆਂ ਜੀ ਸੜਕਾਂ ਤੇ ਜਿਹੜੀਆਂ ਆਨ ਦਾ ਸਪੌਟ ਹੋ ਜਾਂਦੀਆਂ ਸੀ ਇਹ ਮੈਂ ਨਹੀਂ ਕਹਿ ਰਿਹਾ ਇਹ ਰਾਜ ਸਭਾ ਦੇ ਵਿੱਚ ਇੱਕ ਸਵਾਲ ਦੇ ਜਵਾਬ ਚ ਨੀਤਨ ਗੱਡਕਰੀ ਜੋ ਕਿ ਟ੍ਰਾਂਸਪੋਰਟ ਮਿਨਿਸਟਰ ਆ ਭਾਰਤ ਦੇ ਉਹਨਾਂ ਨੇ ਦੱਸਿਆ ਕਿ ਜੇ ਸਿੱਖਣਾ ਪੰਜਾਬ ਤੋਂ ਸਿੱਖੋ 6 ਮਿੰਟ 20 ਸਕਿੰਟ ਦੇ ਵਿੱਚ ਵਿੱਚ ਉਹਨਾਂ ਦੀ ਐਵਰੇਜ ਟਾਈਮ ਹੈ ਆ ਜਾਂਦੇ ਨੇ ਉਹ ਮਰੀਜ਼ਾਂ ਨੂੰ ਚੱਕ ਕੇ ਲੈ ਜਾਂਦੇ ਆ ਬਹੁਤ ਸਾਰੇ ਜਾਨਾਂ ਬਚ ਗਈਆਂ ਪਹਿਲਾਂ ਸੜਕ ਤੇ ਤਰਫ ਦੇ ਤਰਫ ਦੇ ਮਰ ਜਾਂਦੇ ਸੀ ਇਹ ਕੰਮ ਹੁੰਦੇ ਨਹੀਂ 10 ਲੱਖ ਰੁਪਏ ਦਾ ਸੇਧ ਦਾ ਬੀਮਾ ਬਸ 10 ਦਿਨਾਂ ਸ਼ੁਰੂ ਹੋਣ ਲੱਗਿਆ 10 ਲੱਖ ਰੁਪਏ ਦਾ ਹਰ ਪਰਿਵਾਰ ਦਾ ਸਿਹਤ ਦਾ ਬੀਮਾ ਕੁਝ ਨਹੀਂ ਚਾਹੀਦਾ ਕੋਈ ਫਾਰਮ ਨਹੀਂ ਭਰਨਾ ਕੁਝ ਨਹੀਂ ਕਰਨਾ ਆਧਾਰ ਕਾਰਡ ਹੈ ਵੋਟਰ ਕਾਰਡ ਹੈ ਰੱਬ ਨਾ ਕਰੇ ਕੋਈ ਬਿਮਾਰ ਹੋ ਗਿਆ ਜੀ ਪਰਿਵਾਰ ਦਾ ਹਸਪਤਾਲ ਚ ਜਾਓ ਇਲਾਜ ਕਰਾ ਕੇ ਘਰੇ ਆ ਜਾਓ ਬਾਕੀ ਬਾਕੀ ਹਿਸਾਬ ਕਿਤਾਬ ਸਰਕਾਰ ਆਪੀ ਕਰੂਗੀ 10 ਲੱਖ ਦੇ ਥਲੇ ਥਲੇ ਸਾਡਾ ਸਾਰਾ ਹਿਸਾਬ ਦਾ ਅਜੇ ਤੱਕ ਦੇਸ਼ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਜੀਵਨ ਬੀਮਾ ਲਾਗੂ ਨਹੀਂ ਹੋਇਆ ਹੈਲਪਨ ਹਸਪਤਾਲ ਸਰਕਾਰੀ ਹਸਪਤਾਲ ਜਿਹੜੇ ਨੇ ਅਪਡੇਟ ਕੀਤੇ ਨੇ ਨਵੀਆਂ ਤੋਂ ਨਵੀਆਂ ਮਸ਼ੀਨਾਂ ਲਿਆਂਦੀਆਂ ਨੇ ਦਵਾਈਆਂ ਡਾਕਟਰਾਂ ਨੂੰ ਇਹ ਲਿਖਤਾ ਕਹਤਾ ਆਰਡਰ ਦੇਤੇ ਕਿ ਇੱਕ ਵੀ ਦਵਾਈ ਤੁਸੀਂ ਬਾਹਰੋਂ ਨਹੀਂ ਲਿਖੋਗੇ ਕਿ ਹਸਪਤਾਲ ਤੋਂ ਬਾਹਰੋਂ ਲਿਆ ਜਿਉਂ ਹੀ ਪਰੀਜ ਬਾਹਰ ਜਾਂਦਾ ਉਥੇ ਲੁੱਟਿਆ ਜਾਂਦਾ ਜੇ ਕੋਈ ਦਵਾਈ ਬਾਹਰੋਂ ਮੰਗਾਉਣੀ ਹੀ ਪੈ ਰਹੀ ਹੈ ਡਾਕਟਰ ਆਪ ਲੈ ਕੇ ਆਊਗਾ ਜੀ ਮਰੀਜ਼ ਨੂੰ ਨਹੀਂ ਭੇਜੂਗਾ ਤੇ ਸਾਨੂੰ ਦੱਸੂਗਾ ਕਿ ਆ ਦਵਾਈ ਹੈ ਨਹੀਂ ਅਸੀਂ ਉਹ ਦਵਾਈ ਅਗਲੇ ਦਿਨ ਉਥੇ ਹਸਪਤਾਲ ਚ ਅਵੇਲੇਬਲ ਕਰਾ ਦਾਂਗੇ ਉਦੋਂ ਆਇਆ ਸੱਚ ਨੂੰ ਲੂਗੀ ਕਿਉਂਕਿ ਮੈਨੂੰ ਇਹ ਗੱਲਾਂ ਦਾ ਪਤਾ ਹੈ ਜੀ ਅਸੀਂ ਆਪ ਭੁਗਤ ਭੋਗੀ ਰਹੇ ਹਾਂ ਅਸੀਂ ਪਿੰਡੇ ਤੇ ਅੰਡਾਈਆਂ ਨੇ ਇਹ ਗੱਲਾਂ ਇਹਨਾਂ 'ਚੋਂ ਨਹੀਂ ਇਹਨਾਂ ਨੂੰ ਪਤਾ ਹੋਣਾ ਜਿਨ੍ਹਾਂ ਦੇ ਸੋਨੇ ਦੀਆਂ ਟੂਟੀਆਂ ਹੋਣ ਉਹਨਾਂ ਨੂੰ ਕੀ ਪਤਾ ਹੈ ਪਾਣੀ ਦੇ ਪਾਣੀ ਦੀ ਵੈਲਿਊ ਕੀ ਹੁੰਦੀ ਹੈ ਜਿਨ੍ਹਾਂ ਦੇ ਖੇਤਾਂ 'ਚ ਨਹਿਰਾਂ ਜਾ ਕੇ ਮੁੱਕ ਜਾਂਦੀਆਂ ਹੁਣ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ ਜਦੋਂ ਨਹਿਰ ਹੀ ਆਉਂਦੀ ਹੈ ਮੋਗਾ ਦਿਖੇ ਹੀ ਨਹੀਂ ਕਦੇ ਉਹਨਾਂ ਨੇ ਜਿਸ ਤਨ ਲੱਗੇ ਸੋ ਤਨ ਜਾਣੇ ਗਰੀਬੀਆਂ ਕਦੇ ਹੰਡਾਈਆਂ ਨਹੀਂ ਆਮ ਲੋਕਾਂ 'ਚ ਕਦੇ ਰਹੇ ਨਹੀਂ ਵਾਰੀ ਆਊਗੀ ਸਾਡੀ ਵਾਰੀ ਆਊ ਸਾਡੀ ਵਾਰੀ ਆ ਲੈਣ ਦੋ ਅਸੀਂ ਭਗਵੰਤ ਮਾਨ ਨੂੰ ਐ ਕਰਾਂਗੇ ਦੀਆਂ ਚੀਕਾਂ ਪਾਵਾਂਗੇ ਆ ਮੁੱਦਾ ਰਹਿ ਗਿਆ ਇਹਨਾਂ ਕੋਲੇ ਬਸ ਵਾਰੀ ਆਊਗੀ ਐ ਪੰਜਾਬ ਨੂੰ ਪਤਾ ਨਹੀਂ ਕੱਸੀ ਦਾ ਪਾਣੀ ਸਮਝ ਰੱਖਿਆ ਵੀ ਸਾਡੀ ਵਾਰੀ ਆਊਗੀ ਐਨੇ ਵਜh ਐਨੇ ਮਿੰਟ ਤੇ ਪੰਜਾਬ ਨੂੰ ਪਤਾ ਨਹੀਂ ਟਰੱਕ ਸਮਝ ਰੱਖਿਆ ਵੀ ਮੈਂ ਕਈ ਵਾਰੀ ਟਰੱਕ ਫੜਾਉਂਦਾ ਹੁੰਦਾ ਕਨੇਕਟਰ ਨੂੰ ਕਲੀਨਰ ਨੂੰ ਡਰਾਈਵਰ ਚਲ ਖਾਲੀ ਜਾ ਜਦ ਤੱਕ 20 ਕਿਲੋਮੀਟਰ ਚਲਾ ਕੇ ਦੇਖ ਲਾ ਅਹੀਂ ਸਮਝ ਰਖੇ ਪੰਜਾਬ ਨੂੰ ਸਾਡੀ ਵਾਰੀ ਆਊਗੀ ਸਾਡੀ ਵਾਰੀ ਆਊਗੀ ਉਹ ਕੋਈ ਮੁੱਦਾ ਨਹੀਂ ਕੋਈ ਪਲੈਨਿੰਗ ਨਹੀਂ ਵੀ ਕੀ ਕਰਾਂਗੇ ਬਸ 27 ਜੀ ਸਾਡੀ ਵਾਰੀ ਆ ਲੈਣ ਦਿਓ ਤੁਸੀਂ ਦੇਖਿਓ ਸੀ ਭਗਵੰਤ ਮਾਨਿਆ ਚੀਕਾਂ ਪੈਣ ਲੈ ਯਾਰ ਮੈਂ ਮਾੜਾ ਕੀ ਕਰਤਾ ਪੰਜਾਬ ਦਾ ਯਾਰ ਅਸੀਂ ਤਾਂ ਹੈ ਹੀ ਨਹੀਂ ਸੀ ਤੁਹਾਨੂੰ ਇਹੋ ਜਿਹਾ ਕੁਝ ਕਰਨ ਦੀ ਲੋੜ ਹੀ ਨਹੀਂ ਪੈਣੀ ਸੀ ਤੁਸੀਂ ਚੱਜਦੇ ਨਿਕਲੇ ਆਉਂਦੇ ਭਾਈ ਅਸੀਂ ਤਾਂ ਹੈ ਹੀ ਨਹੀਂ ਸੀ ਮੈਂ ਤਾਂ ਕਲਾਕਾਰ ਸੀ ਆ ਟੀਪੀਡੀ ਕਾਲਜ ਉਤਰਿਆ ਹੈਲੀਗੋਪਰ ਤੇ ਸਭ ਤੋਂ ਪਹਿਲਾ ਜ਼ਿੰਦਗੀ 'ਚ ਸਭ ਤੋਂ ਪਹਿਲਾ ਅਵਾਰਡ ਟੀਪੀਡੀ ਕਾਲਜ ਮਾਲਵਾਗ ਤੇ ਜਿਹੜਾ ਹੈਗਾ ਉੱਥੇ ਜਿੱਤਿਆ ਸੀ ਜੀ ਛੋਟੀ ਜੀ ਇੱਕ ਮੋਮਬੱਤੀ ਜਿਹੜਾ ਸਟੈਂਡ ਜਿੱਤਿਆ ਸੀ ਨਾਲੇ ਇਹ ਵੀ ਮੈਂ ਉੱਥੇ ਪਿਆ ਮੇਰੇ ਕੋਲੇ ਉਸ ਤੋਂ ਬਾਅਦ ਬਹੁਤ ਵੱਡੇ ਵੱਡੇ ਟਰੋਫੀਆਂ ਜਿੱਤ ਲਈਆਂ ਪਰ ਜਿਹੜਾ ਪਹਿਲੀ ਵਾਰ ਜਿੱਤਿਆ ਉਹਦਾ ਉਹਨੂੰ ਦੇਖਣ ਦਾ ਜਾਂ ਉਹਦੇ ਨਾਲ ਯਾਦਾਂ ਜਿਹੜੀਆਂ ਜੁੜ ਜਾਂਦੀਆਂ ਉਹਦਾ ਉਹ ਨਜ਼ਾਰੇ ਹੀ ਹੋਰ ਹੈ ਤੇ ਮੈਨੂੰ ਪਤਾ ਹੁੰਦਾ ਜੇ ਇੱਥੇ ਤਿੰਨ ਪੀੜੀ ਕਾਲ ਚ ਮੈਂ ਲਈ ਆਉਂਦਾ ਜੋ ਦਿਖਾਉਂਦਾ ਤੁਹਾਨੂੰ ਆਹ ਚਾਹ ਛੋਟੇ ਛੋਟੇ ਚਾਵਾਂ ਚੋਂ ਨਿਕਲੇ ਹੋਏ ਆ ਜੀ ਆਹ ਰਿਸ਼ਤੇਦਾਰੀਆਂ ਨੇ ਆ ਕਰਾੜ ਵਾਲੇ ਆ ਢਿੱਲਮਾ ਧੂਰਕੋਟ ਬਾਦਰਾ ਭੈਣੀ ਸਪਾਲਾਂ ਆ ਨਾਲ ਪਿੰਡ ਨੇ ਆਪਣੇ ਸਾਰੇ ਰਿਸ਼ਤੇਦਾਰੀਆਂ ਸਾਡੇ ਆਪਾਂ ਹੀ ਪੱਕੋ ਜਿਆ ਜਿਹੜੇ ਸਾਡੇ ਪਿੰਡ ਦੁੱਖ ਨੇ ਉਹੀ ਤੁਹਾਡੇ ਨੇ ਜਿਹੜੇ ਰੋਗ ਨਾਲ ਬੱਕਰੀ ਮਰ ਗਈ ਉਹੀ ਰੋਗ ਪਠੋਰੇ ਨੂੰ ਸਾਰੇ ਦੁੱਖ ਉਹੀ ਨੇ ਸুইস ਕਰਕੇ ਆਏ ਕੁਝ ਖਰੀਦ ਰੱਖੇ ਨੇ ਫੇਸਬੁੱਕ ਦੇ ਵਿਦਵਾਨ ਜੇ ਖਰੀਦ ਰੱਖੇ ਨੇ ਕੁਝ ਪੈਸੇ ਪੁੱਸੇ ਦੇ ਰੱਖੇ ਨੇ ਜੋਂ ਲੋਕ ਦਾ ਤੜਕੀ ਗੋਲਾਂ ਕੱਢਣ ਉਹ ਇੱਕ ਹੋ ਇੱਕ ਹੈਗਾ ਉਹ ਤਾਂ ਜਮੇ ਹੀ ਉਹਨਾਂ ਦੇ ਹੀ ਆ ਨਾਮ ਰਤਨ ਹੈ ਕਮਰਤ ਨਾਲੇ ਹੈ ਨਹੀਂ ਮੁਰਕੀ ਵਰਕੀ ਪਾਈ ਹੋਈ ਉਹਨਾਂ ਨੇ ਉਹ ਕਹਿੰਦਾ ਜੀ ਟੈਂਟ ਜਿਹੜਾ ਦਿੱਲੀ ਤੋਂ ਆਇਆ ਲੈ ਕੁਰਸੀਆਂ ਦਿੱਲੀ ਤੋਂ ਆਈਆਂ ਨੇ ਮੈਂ ਕੱਲ ਪੁੱਛਿਆ ਕੁਰਸੀਆਂ ਲਾਉਣ ਵਾਲਿਆਂ ਨੂੰ ਲੈ ਕਿੱਥੇ ਫਿਰਦੇ ਨੇ ਪੰਜਾਬ ਦੇ ਮੁੱਦੇ ਪਾਲਦੇ ਉਹ ਅੱਜ ਕੱਲ ਬਹੁਤ سارے ਕੰਮ ਹੈ ਜene ਬੇਸ ਪੰਜਾਬ ਚ ਹੈ ਕੰਮ ਸਾਰੇ ਨਾਰਥ ਇੰਡੀਆ ਚ ਹੈ ਗੁਰਦਾਸ ਮਾਨ ਨਾਲ ਠੁਕਰਾਲ ਸਾਊਂਡ ਆਉਂਦੀ ਹੈ ਦਿੱਲੀ ਤੋਂ ਹੈ ਫੇ ਗੁਰਦਾਸ ਮਾਨ ਗਾਉਣੋਂ ਹਟ ਜੇ ਆਗਰੇ ਦਾ ਪੇਠਾ ਆਪਣੇ ਕਹਿੰਦੇ ਨੇ ਆਗਰੇ ਦਾ ਪੇਠਾ ਫਿਰ ਆਗਰੇ ਤੋਂ ਪੇਠਾ ਆਉਂਦਾ ਉਹ ਬੰਦ ਕਰ ਦਈਏ 나ਗਪੁਰ ਤੋਂ ਸੰਤਰੇ ਆਉਂਦੇ ਨੇ ਇਹ ਮੁੱਦੇ ਨੇ ਪੰਜਾਬ ਦੇ ਅੱਛਾ ਕਹਿੰਦੇ ਸਾਡੇ ਪਿੰਡ ਦੇ ਕੋਲ ਕਾਲਚਰਾ ਨਹੀਂ ਗਏ ਸਾਡੇ ਪਿੰਡ ਦੇ ਕੋਲ ਹੀ ਹੈ ਪਿੰਡ ਦੇ ਪਾਸੇ ਨਾਲ ਹੀ ਫਿਰ ਤੁਹਾਡੇ ਪਿੰਡ ਦੇ ਕੋਲ ਬਾਦਲ ਪਿੰਡ ਵੀ ਹੈ ਉਧਰ ਵੀ ਦੇਖ ਲੈ ਜਿਹਨਾਂ ਨੇ ਬੁਰਕੀ ਪਾਈ ਹੋਈ ਹੈ ਕਾਹਨੂੰ ਬੁਲਾਉਣੇ ਮੈਂ ਇਥੋਂ ਉਹਨਾਂ ਦੇ ਘਰ ਮੂਰੇ ਬਾਦਲਾਂ ਦੇ ਘਰ ਮੂਰੇ ਜਿਹੜੀਆਂ ਖਜੂਰਾਂ ਲੱਗੀਆਂ ਉਹ ਦੁਬਈ ਤੋਂ ਆਈਆਂ ਹੋਈਆਂ ਨੇ ਜਿਹੜੇ ਜਿਹੜੇ ਜਿਹੜਾ ਸੰਗ ਮਰਮਰ ਲੱਗਿਆ ਇਟਲੀ ਗਿਆ ਸੀ ਆਪਣੀ ਘਰ ਵਾਲੀ ਨਾਲ ਸੁਖਵੀਰ ਬਾਦਲ ਉਹ ਸੰਗ ਮਰਮਰ ਇਟਲੀ ਤੋਂ ਲਿਆਂਦਾ ਹੋਇਆ ਜਿਹੜਾ ਮਾਰਬਲ ਤੇ ਜਿਹੜੇ ਭੇਡੂ ਨੇ ਪਾਕਿਸਤਾਨ ਤੋਂ ਆਏ ਹੋਏ ਨੇ ਤੇ ਰਾਜਮਾਤਾ ਦਾ ਇਲਾਜ ਨਿਊਯਾਰਕ ਤੋਂ ਹੋਇਆ ਸੀ ਤੇ ਬੰਬੇ ਤੋਂ ਬੁਲਾ ਕੇ ਦੀਪਕਾ ਪੋਦਕਰਨ ਪਦ ਕੋਨ ਨੂੰ 7 ਕਰੋੜ ਰੁਪਏ ਵਰਲਡ ਕੱਪ ਚ 5 ਮਿੰਟ ਦਾ ਬਠਿੰਡੀ ਦਿੱਤਾ ਸੀ ਹਜੇ ਸੁਖਵੀਰ ਸਰਾਮਾ ਹੋਰ ਹੀ ਫਿਰਦੇ ਨੇ ਸਾਨੂੰ ਪੈਸੇ ਤਾਂ ਦੇ ਦਿਓ ਕਬੱਡੀ ਵਾਲੇ ਉਹਨਾਂ ਨੂੰ ਮਿਲੇ ਨਹੀਂ ਹਜੇ ਉਹ ਨਹੀਂ ਦਿਖਦੇ ਜਿਨ੍ਹਾਂ ਨੇ ਤਖਤ ਢਾਹ ਤੇ ਟੈਂਕਾਂ ਨਾਲ ਹਜ਼ਾਰਾਂ ਲੱਖਾਂ ਬੇਕਸੂਰ ਲੋਕਾਂ ਦੀਆਂ ਜਾਨਾਂ ਲੈ ਲਈਆਂ ਚਿੱਟੇ ਨਾਲ ਸਿਰਿੰਜਾਂ ਨਾਲ ਉਹ ਨਹੀਂ ਦਿਖਦੇ ਉਹ ਵਧੀਆ ਨੇ ਉਹ ਚੰਗੇ ਨੇ ਭਗਵਾਨ ਤਮਾਨ ਮਾੜਾ ਹੋ ਗਿਆ ਬਸ ਕਿਉਂਕਿ ਆਮ ਘਰਾਂ ਦੇ ਜਵਾਕਾਂ ਨੂੰ ਨਹੀਂ ਚਰਦੇ ਆਮ ਕਰਨ ਦੇ ਜੋ ਆ ਕੇ ਇੱਥੇ ਸਾਡੇ ਕੁਰਸੀਆਂ ਤੇ ਬਹਿ ਗਏ ਇੱਥੇ ਸਾਡੇ ਧੀਆਂ ਪੁੱਤ ਬੈੰਦੇ ਹੁੰਦੇ ਚਲੋ ਜਿਹੜਾ ਬੋਲਦਾ ਉਹਨੂੰ ਪੈਸੇ ਪਾਪ ਦਿਓ ਉਹ ਤੋਂ ਬੁਲਵਾ ਲਓ ਗਲਤ ਮਾਲਤ ਸੁਮਾ ਕਈ ਦਿਨਾਂ ਦਾ ਮੈਂ ਕਹਿੰਦਾ ਕਾਨੂੰਨ ਬੋਲਣਾ ਕਾਨੂੰਨ ਯਾਰ ਪਰ ਇਹ ਸਭ ਤੋਂ ਵੱਡੇ ਪੰਜਾਬ ਦੇ ਦੁੱਖੀ ਇਹ ਸਾਬਤ ਹੋਣਗੇ ਕਿ ਤੁਸੀਂ ਉਸ ਵੇਲੇ ਕੀ ਬੋਲ ਰਹੇ ਸੀ ਜਿਸ ਵੇਲੇ ਪੰਜਾਬ ਲੀਤ ਤੇ ਚੜ ਰਿਹਾ ਸੀ ਤੁਸੀਂ ਲੀਤੋ ਲਾਉਣ ਦੀ ਕੋਸ਼ਿਸ਼ਾਂ ਕਰ ਰਹੇ ਸੀ ਤੁਸੀਂ ਬੇੜੀ ਚ ਪੱਟੇ ਪਾ ਰਹੇ ਸੀ ਜਿਸ ਵਿੱਚ ਪੰਜਾਬ ਪੱਤਣ ਤੇ ਲੱਗਣ ਦੀ ਕੋਸ਼ਿਸ਼ ਕਰ ਰਿਹਾ ਸੀ ਪੰਜ ਸੱਤ ਤਾਂ ਹੈਗਾ ਹੀ ਨਾ ਮੈਂ ਜ਼ਿਆਦਾ ਸੁਣਦਾ ਨਹੀਂਗਾ ਮੈਂ ਤਾਂ ਕੋਈ ਕੋਲ ਕੋਈ ਨਾ ਕੋਈ ਭੇਜ ਦਿੰਦਾ ਮੈਂ ਕੋਈ ਗੱਲ ਨਹੀਂ ਆਹ ਜੀ ਹਾਥੀ ਰੇਕ ਨਾਲ ਗੱਲ ਕਰਨ ਲੱਗੇ ਜੇ ਤਾਂ ਫਿਰ ਉਥੀ ਰਹਿ ਜੇ ਇੱਕੋ ਗਲੀ ਚ ਉਤੋਂ ਰਹਿ ਜਾਂਦਾ ਰਹਿੰਦਾ ਹੈ ਬਾਕੀ ਆਪ ਦਾ ਆਪ ਦੀ ਉਹਨਾਂ ਦੀ ਹੱਦ ਹੁੰਦੀ ਉਹ ਮੁੜ ਜਾਂਦੇ ਨੇ ਕਿਉਂਕਿ ਉਹਨਾਂ ਨੂੰ ਡਰ ਹੁੰਦਾ ਵੀ ਕਿਤੇ ਪਰਲੇਗੋ ਏਰੀਆ ਚ ਚਲੇ ਗਏ ਉਹ ਫਾੜ ਦੇਣਗੇ ਸুইস ਕਰਕੇ ਬਿਲਕੁਲ ਤੁਹਾਡੀ ਆਪਣੀ ਸਰਕਾਰ ਹੈ ਤੁਹਾਡੇ ਆਪਣੇ ਜਵਾਕ ਨੇ ਗਲਤੀਆਂ ਸਾਥੋਂ ਵੀ ਹੋਈਆਂ ਹੋਣਗੀਆਂ 16 ਕਲਾਂ ਸੰਪੂਰਨ ਕੋਈ ਵੀ ਨਹੀਂ ਹੈਗਾ ਪਰ ਗਲਤੀ ਕਰਕੇ ਬੰਦਾ ਸੁਧਾਰ ਲੇ ਤਾਂ ਉਹਨੂੰ ਵਧੀਆ ਮੰਨਿਆ ਜਾਂਦਾ ਹੈ ਇੱਕ ਗਲਤੀ ਕਰਕੇ ਦੂਜੀ ਕਰੇ ਤੀਜੀ ਕਰੇ ਫਿਰ ਫਿਰ ਉਹ ਬੇਵਕੂਫੀ ਜਾਂ ਪਾਗਲਪਨ ਤੱਕ ਚਲੀ ਜਾਂਦੀ ਸਮਨ ਨੂੰ ਚੰਗਾ ਲੱਗਿਆ ਅਜ ਰਾਮਪੁਰੇ ਫੂਲ ਚ ਆਇਆ ਕੁਝ ਮੰਗਾ ਨੇ ਲੋਕਲ ਵੀ ਮੰਗਾ ਨੇ ਕੋਈ ਰਿਸ਼ਟਰੀਆਂ ਬੰਦ ਹੋਈਆਂ ਕੋਈ ਪੁਰਾਣੇ ਰਾਜੇ ਮਹਾਰਾਜੇ ਮਿਲਦਾ 763 ਨੰਬਰ ਕੋਈ ਨਾ ਮੈਂ ਉਹਦੇ ਬਾਰੇ ਵੀ ਮੈਂ ਅਫਸਰਾਂ ਨਾਲ ਮੀਟਿੰਗ ਰੱਖੀ ਹੈ ਕੱਲ ਨੂੰ ਤੇ ਕਿਉਂਕਿ ਜਿਹੜੇ ਹੱਕ ਨੇ ਆ ਪੁਲਿਸ ਵਾਲੇ ਨੂੰ ਕਹੀ ਆ ਪਰਾਂ ਮੂੰਹ ਕਰਕੇ ਇਧਰੋਂ ਵਾਹ ਖੜ ਜਾ ਇਧਰੋਂ ਕੌਣ ਆਉਂਦਾ ਤੋ ਮੇਰੇ ਵੱਲ ਦੇਖਣਾ ਪਪਾ ਬਚਾਰਿਆਂ ਨੂੰ ਆਤ ਤਾਂ ਪਈਆਂ ਹੋਈਆਂ ਨਾ ਪਹਿਲਾਂ ਇਧਰੋਂ ਜੁੱਤੀਆਂ ਆਉਂਦੀਆਂ ਰਹੀਆਂ ਨਾ ਉਹਨਾਂ ਨੂੰ ਇਹ ਵਿਚਾਰਾਂ ਨੇ ਡਿਊਟੀਆਂ ਲਾਉਂਦੇ ਨੇ ਪਰ ਉਹਨਾਂ ਨੂੰ ਮੂੰਹ ਕਰ ਲਈ ਜਿਹੜਾ ਕੋਈ ਪੈਰ ਤੇ ਖੁਰਕ ਵੀ ਕਰਦਾ ਵਾ ਸਾਨੂੰ ਬਾੜ ਲਓ। ਵੀ ਜੁੱਤੀ ਨਾ ਲਾਉਂਦਾ ਹੋਵੇ ਕਿਤੇ। ਉਹ ਜਿਵੇਂ ਕਾਂ ਨੇ ਕਾਂ ਆਪਣੇ ਬੱਚੇ ਨੂੰ ਦੱਸਣ ਲੱਗ ਗਿਆ। ਕਾਂ ਆਪਣੇ ਬੱਚੇ ਨੂੰ ਸਮਝਾਉਣ ਲੱਗ ਗਿਆ ਕਹਿੰਦਾ ਪੁੱਤ ਜਿਹੜਾ ਇਨਸਾਨ ਹੈ ਬਹੁਤ ਖਤਰਨਾਕ ਹੈ ਇਹ। ਇਹ ਜਦੋਂ ਤੁਰਿਆ ਜਾਂਦਾ ਹੋਵੇ ਨਾ ਜਦੋਂ ਥੋੜਾ ਜਿਹਾ ਥੱਲੇ ਨੂੰ ਝੁਕੇ ਉਹਦੀ ਉੱਡ ਜੀ ਕਿਉਂਕਿ ਰੋੜਾ ਚੱਕਦਾ ਹੁੰਦਾ ਹੈ। ਉਹ ਕਹਾਂ ਦਾ ਬੱਚਾ ਕਹਿੰਦਾ ਜੇ ਪਹਿਲਾਂ ਪਹਿਲੀ ਉਹਦੇ ਕੋਲ ਜੇਬ ਚ ਹੋਵੇ ਫੇਰ ਬਸ ਕਹਿੰਦਾ ਫੇਰ ਤੈਨੂੰ ਕੋਈ ਖਤਰਾ ਨਹੀਂ ਫੇਰ ਤੈਨੂੰ ਦੱਸਣ ਦੀ ਲੋੜ ਨਹੀਂ ਹੈਗੀ ਤੂੰ ਸਭ ਕੁਝ ਜਾਣਦਾ ਹੀ ਹੈ ਫਿਰ ਜਿਉਂਦੇ ਬਸਦੇ ਰਹੋ ਆਪਾਂ ਤਾਂ ਪੰਜਾਬੀ ਤਾਂ ਹੱਸਣ ਵਾਸਤੇ ਸੱਥਾਂ ਬਹਿ ਕੇ ਠਾਕੇ ਲਾਉਣ ਵਾਸਤੇ ਮਸ਼ਹੂਰ ਸੀ ਇਹਨਾਂ ਨੇ ਸਾਨੂੰ ਚਿੰਤਾ ਦੀ ਚਿਖਾ ਦੇ ਵਿੱਚ ਚਿੰਤਾ ਚਿੰਤਾ ਚਿਖਾ ਸਮਾਨ ਪਾਣੀ 'ਚ ਲਿਖਿਆ 30 ਸਾਲ ਦੇ ਜਵਾਨਾਂ ਦੀਆਂ ਦਾੜੀਆਂ ਚਿੱਟੀਆਂ ਹੋ ਗਈਆਂ ਚਿੰਤਾ ਫਿਕਰ ਖਾ ਕੇ ਕੀ ਕਰਾਂਗੇ 55000 ਸਰਕਾਰੀ ਨੌਕਰੀ ਦੇ ਕੇ ਤੁਹਾਡੇ ਸਾਹਮਣੇ ਖੜਾ 55000 ਬਿਨਾਂ ਕਿਸੇ ਰਿਸ਼ਵਤ ਤੋਂ ਬਿਨਾਂ ਕਿਸੇ ਸਪਾਰਸ਼ ਤੋਂ ਇੱਕ ਵੀ ਬੰਦਾ ਦੱਸ ਦੇ ਵੀ 1 ਰੁਪਿਆ ਲੱਗਿਆ ਹੋਵੇ ਤੇ ਇਹਨਾਂ ਦੇ ਟੈਚੀ ਐਂ ਦੱਸ ਦਿੰਦੇ ਸੀ ਕਹਿੰਦੇ ਮੈਡਮ ਵੀ 10 ਲੱਖ ਚੋਂ ਮੈਨੂੰ 1 ਲੱਖ ਘੱਟ ਲੱਗਦਾ ਗਿਣਦੀ ਵੀ ਨਹੀਂ ਸੀ ਇੰਨਾ ਤੱਤੀ ਅਰਬਾ ਸੀ ਓ ਜੋ ਇੱਕ ਟੈਚੀ ਇਧਰ ਦੇ ਤਾਂ ਹੁਣ ਆ ਇਹ ਬੋਲਣ ਲੱਗੇ ਬਸ ਗੱਲ ਨਹੀਂ ਬਾਤ ਨਹੀਂ ਟੈਚੀ ਚੱਲਦੇ ਨੇ ਉਥੇ ਨਹੀਂ ਬੰਡੇ ਖੜਾ ਵੇਲੇ ਉਹ ਸਰਪੰਚ ਕੋਲਾ ਆਇਆ ਇਧਰ ਸਰਪੰਚ ਆ ਚੱਕ ਇੰਨੇ ਬਾਅਦ ਚ ਸਰਪੰਚ ਨੂੰ ਗੱਡੀ ਚ ਬਿਠਾ ਲਓ ਲਿਆ ਵੀ ਸਰਪੰਚ ਵਾਪਸ ਦੇ ਗੋਣ ਐ ਚੱਲੀ ਗਿਆ ਪਹਿਲੀ ਦੱਸਿਆ ਹੁੰਦਾ ਸੀ ਉਹ ਲਾਲਚੀ ਪੱਗ ਵਾਲਾ ਸਰਪੰਚ ਖੜਾ ਉਹਨੂੰ ਫੜਾ ਦੇ ਜਿਉਂ ਉਹਦੇ ਨਾਲ ਸਾਡ ਗੱਲ ਹੋਈ ਹੋਈ ਆ ਬਾਅਦ ਚ ਗੱਡੀ ਚ ਮੇਜੂਗਾ ਉਹ ਹੋਰ ਇੰਨੇ ਗੱਥੇ ਕਿਤੇ ਆਪਦੇ ਬੰਡੇ ਆ ਦੱਸੋ ਮੈਨੂੰ ਸੁਖ ਵਿਲਾਸ ਵਾਲੇ ਖਾਤੇ ਚੋਂ ਪੈਸਾ ਕੱਢਿਆ ਕੋਈ ਡੱਬਲੀ ਟਰਾਂਸਪੋਰਟ ਵਾਲੇ ਖਾਤੇ ਚੋਂ ਕੋਈ ਪੈਸਾ ਕੱਢਿਆ ਜਿੰਨੇ ਇਹਨਾਂ ਦਾ ਬਿਜ਼ਨਸ ਚੱਲਦੇ ਆ ਉਹਨਾਂ ਚੋਂ ਕੋਈ ਪੈਸਾ ਕੱਢ ਕੇ ਦਿਖਾਵੇ ਸਾਬ ਸਾਰਾ ਗੋਲਕਾ ਦਾ ਪੈਸਾ ਉਧਰੋਂ ਲੈ ਕੇ ਉਸੇ ਦਿਨ ਹੀ ਕਹਿੰਦਾ ਮੈਂ ਤੇਲ ਦੇਉ ਡੀਜ਼ਲ ਤੇਲ ਵੰਡੂਗਾ ਉਸੇ ਦਿਨ ਫਿਰ ਸ਼੍ਰੋਮਣੀ ਕਬੜੀ ਕਹਿੰਦੀ ਤੇਲ ਐਨਾ ਤੇਲ ਕਢਾ ਲਓ ਐਨੇ ਤੇਲ ਦੇ ਪਰਚੇ ਬਣਾ ਸਾਡੇ ਹੀ ਸਿਰ ਸਾਡੀਆਂ ਜੁੱਤੀਆਂ ਯਾਰ ਮੈਂ ਤੁਹਾਨੂੰ ਪਹਿਲਾਂ ਕਹਿੰਦਾ ਤਾਂ ਰਿਹਾ ਵੀ ਪੈਸੇ ਵੰਡਣ ਆਉਣਗੇ ਲੈ ਲਿਓ ਕਈ ਤਾਂ ਤੁਸੀਂ ਨੋਟ ਵੀ ਪਛਾਣ ਲਓਗੇ ਵੀ ਉਹੀ ਨੋਟ ਆ ਓਏ ਖੁੰਜੇ ਤੇ ਹਲਦੀ ਜੀ ਲੱਗੀ ਹੋਈ ਹੈ ਜਿਹੜੇ ਦਰਬਾਰ ਸਾਹਿਬ ਟੇਕ ਕੇ ਆਏ ਸੀ ਸੰਗਰਾਂਦ ਵਾਲੇ ਦਿਨ ਉਹੀ ਨੇ ਕਿਤੇ ਆਪ ਦੇ ਇਹਨਾਂ ਦੀਆਂ ਜੇਬਾਂ ਬਨਵੇਂ ਨੇ ਉਹਦੇ ਪੈਸੇ ਜਾ ਸਕਦੇ ਨੇ ਨਿਕਲਦੇ ਨਹੀਂ ਹੈਗੇ ਮੁਰਗੀ ਜਿੰਨੀ ਮੋਟੀ ਹੋ ਜਾਂਦੀ ਹੈ ਅੰਡਾ ਉਨੇ ਹੀ ਛੋਟਾ ਹੁੰਦਾ ਜਾਂਦਾ ਹੈ ਕਿਉਂਕਿ ਖਰਾਕਾਂ ਗਾਂ ਪਖਾਣ ਲੱਗ ਜਾਂਦਾ ਸਰੀਰ ਉਹਦਾ ਸੋ ਇਹਨਾਂ ਦੇ ਜਿਹੜੇ ਚੂਚੇ ਪਾਲੇ ਹੋਏ ਨੇ ਉਹਨਾਂ ਤੋਂ ਵੀ ਬੱਚਿਓ ਬੜਾ ਗੁੰਮਰਾਹ ਕੌਣ ਪ੍ਰਚਾਰ ਕਰਦੇ ਆ ਬਾਕੀ ਨਾ ਕੁਰਸੀ ਦਾ ਚਾਹ ਪਹਿਲਾਂ ਸੀ ਨਾ ਹੋਣਾ ਸਾਢੇ 17 ਸਾਲ ਦੇ ਨੂੰ ਉਹ ਕੁਰਸੀ ਦਿੱਤੀ ਸੀ ਜਿਹੜੀ ਸਾਰੀ ਦੁਨੀਆ ਦੇ ਦਿਲਾਂ ਚ ਰੈਂਦੀ ਹੈ ਭਗਵੰਤ ਮਾਨ ਬਣਾਤਾ ਸੀ ਸਾਢੇ 17 ਸਾਲ ਦਾ ਉਸ ਤੋਂ ਵੱਡਾ ਤਾਂ ਬਾਣੀ ਨਹੀਂ ਸਕਦਾ ਮੈਂ ਮੁੱਖ ਮੰਤਰੀ ਦਾ ਫੇਰ ਵੀ ਇੱਕ ਪੰਜਾਬ ਦਾ ਇੱਕ ਪੰਜਾਬ ਦਾ ਦਾਇਰਾ ਹੈ ਭਗਵੰਤ ਮਾਨ ਦਾ ਸਾਰੀ ਦੁਨੀਆ ਦੇ ਪੰਜਾਬੀਆਂ ਦਾ ਪੈਸੇ ਕਮਾਉਣੇ ਹੁੰਦੇ ਉਧਰੋਂ ਜਿੰਨੇ ਮਰਜ਼ੀ ਕਮਾਈ ਜਾਂਦੇ ਮੈਂ ਕਹਾਂ ਕੋਈ ਫੇਰ ਕਲਾਕਾਰ ਸੀ ਵੇ ਇੱਧਰ ਫੇਲ ਹੋ ਗਿਆ ਉੱਧਰ ਆ ਗਿਆ پیسے ਕਮਾਉਣੇ ਉੱਧਰ ਕਮਾ ਲੈਂਦੇ ਜੀ ਮੈਂ ਤਾਂ ਇਹ ਕਹਿਣਾ ਕਿ ਪ੍ਰਮਾਤਮਾ ਨੇ ਇੰਨਾ ਕੁਝ ਦਿੱਤਾ ਲੋਕਾਂ ਨੇ ਇੰਨਾ ਕੁਝ ਦਿੱਤਾ ਪੰਜਾਬ ਦੇ ਲੋਕਾਂ ਨੇ ਤੇ ਮੈਂ ਲੋਕਾਂ ਲਈ ਕੀ ਵਾਪਸ ਕੀਤਾ ਇਹ ਮੇਰਾ ਤੀਜਾ ਹੈ ਮੈਨੂੰ ਕੋਈ ਮੁੱਖ ਮੰਤਰੀ ਦੁੱਖ ਮੰਤਰੀ ਮੈਨੂੰ ਕੋਈ ਇਦਾਂ ਦਾ ਹੋਣੀ ਉਹ ਉਹਨਾਂ ਨੂੰ ਹੋਊਗਾ ਜਿਨ੍ਹਾਂ ਦੀ ਵਾਰੀਆਂ ਨਹੀਂ ਆਈਆਂ ਬੁਆਰੀ ਆਊਗੀ ਸਾਡੀ ਵਾਰੀ ਆਊਗੀ ਥੋਡੀਆਂ ਵਾਰੀਆਂ ਤਾਂ ਦੁਖੀ ਹੋ ਕੇ ਤਾਂ ਸਾਨੂੰ ਲਿਆਂਦਾ ਲੋਕਾਂ ਨੇ ਔਕਾਜੀ ਤਜਰਬਾ ਨਹੀਂ ਪਹਿਲਾਂ ਕਹਿੰਦੇ ਮੈਂ ਤਾਂ ਤਜਰਬੇਕਾਰਾਂ ਤਾਂ ਦੁਖੀ ਨੇ ਜਿਹੜੇ ਤਜਰਬੇ ਤੁਸੀਂ ਕੀਤੇ ਨੇ ਸਾਡੇ ਤੇ ਕਿਸੇ ਨੇ ਚਿੱਟੇ ਦਾ ਤਜਰਬਾ ਕਰ ਲਿਆ ਕਿਸੇ ਨੇ ਟੋਲ ਟੈਕਸ ਲਾਤੇ ਕਿਸੇ ਨੇ ਢਾਬਿਆਂ ਟੂਬਿਆਂ ਦਾ ਤਜਰਬਾ ਕਰ ਲਿਆ ਸੋ ਤਜਰਬੇ ਹੀ ਕਰਦੇ ਆਏ ਨੇ ਹੁਣ ਤੱਕ ਆਪਣੇ ਤੇ ਸਾਡੇ ਬੱਚੇ ਬਾਹਰਲੇ ਮੁਲਕਾਂ ਨੂੰ ਭੱਜਣ ਲੱਗ ਗਏ ਹੁਣ ਕਿਤੇ ਥੋੜੀ ਜਿਹੀ ਠੱਲ ਪਈ ਐ ਹੁਣ ਕਾਲਜਾਂ ਤੇ ਯੂਨੀਵਰਸਿਟੀਆਂ ਚ ਦਾਖਲੇ ਵਧੇ ਨੇ ਬੱਚਿਆਂ ਨੂੰ ਇੱਥੇ ਪੜਾਈਏ ਇੱਥੇ ਰੱਖੀਏ ਆਪਣੇ ਵਧੀਆ-ਵਧੀਆ ਦਿਮਾਗ ਉੱਧਰ ਜਾ ਰਹੇ ਨੇ ਉੱਥੇ ਜਾ ਕੇ ਵੀ ਤਾਂ ਦਿਹਾੜੀਆਂ ਕਰਦੇ ਆ ਇੱਥੇ ਵਧੀਆ ਨੌਕਰੀਆਂ ਕਰ ਲਈਏ ਕਾਮਕਾਰ ਸਿੱਖਣ ਦਾ ਸਕਿੱਲ ਡਿਵੈਲਪਮੈਂਟ ਦਾ ਜ਼ਮਾਨਾ ਐ ਸਕਿੱਲ ਸਿਖਾਈਏ ਉਹਨਾਂ ਨੂੰ ਕੋਈ ਮਹਾਰਤ ਕਲਾ ਸਿਖਾਈਏ ਪ੍ਰਮਾਤਮਾ ਨੇ ਕੋਈ ਬੰਦਾ ਖਾਲੀ ਨਹੀਂ ਭੇਜਿਆ ਕੋਈ ਨਾ ਕੋਈ ਕਲਾ ਦਿੱਤੀ ਐ ਸੋ ਇਸ ਕਰਕੇ ਮੈਂ ਤੁਹਾਡੇ ਕੋਲੇ ਅੱਜ ਸਪੈਸ਼ਲੀ ਥੋੜਾ ਜਿਹਾ ਲੇਟ ਹੋ ਗਿਆ ਮੈਂ ਪਰ ਮੈਂ ਕਹਿਆ ਸੀ ਮੇਰੇ ਦੁਕਾਣ ਦੀ ਵੇਡ ਨਾ ਕਰਿਓ ਚਲਾ ਦਿਓ ਫੁੱਲ ਨੂੰ ਤੇ ਹੁਣ ਵੀ ਆਪਾਂ ਫੁੱਲ ਰੋਕੇ ਖੜਿਆ ਵੈਸੇ ਤੇ ਛੇਤੀ ਖਤਮ ਕਰਕੇ ਲੋਕਾਂ ਨੂੰ ਪਟਿਆਲੇ ਤੋਂ ਨਾ ਆਪਾਂ ਮੰਡੀ ਤੱਕ ਦਾ ਸਫ਼ਰ ਜਿਹੜਾ ਸ਼ਾਰਟ ਕਰੀਏ ਬਾਕੀ মিডিਆ ਵਾਲੇ ਸਾਡੇ ਵੀਰ ਖੜੇ ਨੇ ਸਾਰੇ ਦੋਸਤ ਮਿੱਤਰ ਨੇ ਬਠਿੰਡਾ ਵਾਲੇ ਰਾਮਪੁਰੇ ਫੂਲ ਵਾਲੇ ਪੁੱਚੋ ਵਾਲੇ ਬਹੁਤ-ਬਹੁਤ ਤੁਹਾਡਾ ਧੰਨਵਾਦ ਹੈ ਬਸ ਜਿਸ ਤਰ੍ਹਾਂ ਦਾ ਪਿਆਰ ਤੁਸੀਂ ਦੇ ਜਨ ਆਉਣ ਵਾਲੇ ਕਨੱਚ ਹੋਰ ਬਹੁਤ ਸਾਰੇ ਵੱਡੇ-ਵੱਡੇ ਐਲਾਨ ਤੇ ਨਾਲ ਇੰਪਲੀਮੈਂਟੇਸ਼ਨ ਕੱਲੇ ਐਲਾਨ ਨਹੀਂ ਆਉਂਦੀ ਹੈ ਨਾ ਬਿਜਲੀ ਫਿਰ ਦਿਨੇ ਮੋਟਰਾਂ ਵਾਲੀ ਦਿਨੇ ਆਉਂਦੀ ਹੈ ਨਾ ਜਦੋਂ ਮੈਂ ਕਿਹਾ ਸੀ ਇਹ ਗੱਲ ਅਜ ਤੋਂ 3 ਸਾਲ ਪਹਿਲਾਂ ਤਾਂ ਮਜ਼ਾਕ ਉਡਾਉਂਦੇ ਸੀ ਮੈਂ ਕਿਹਾ ਸੀ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੇਾਂਗੇ ਲੱਗਣਾ ਕਿਵੇਂ ਹੋ ਜੂਗਾ ਆਉਂਦਾ ਨਾ ਬਿਜਲੀ ਵੀ ਹੁੰਦੀ ਆ ਨਾਲ ਕੱਸੀ ਦਾ ਪਾਣੀ ਵੀ ਆਉਂਦਾ ਬੱਲਵ ਜਗੇ ਜਗਦਾ ਹੁੰਦਾ ਮੈਨੂੰ ਵੀਡੀਓ ਆਈਆਂ ਬਹੁਤ ਕਹਿੰਦੇ ਮੋਟਰ ਨਹੀਂ ਚਲਾਉਂਦੇ ਕਹਿੰਦੇ ਆ ਆ ਜਾਂਦਾ ਦائیں ਦائیں ਪੈਂਦਾ ਕਹਿੰਦੇ ਪਾਣੀ ਫਿਰ ਉਹੀ ਖੰਬੇ ਨੇ ਉਹੀ ਤਾਰਾਂ ਨੇ ਜੀ ਹੁਣ ਕਿਵੇਂ ਆਉਂਦੀ ਐ ਆਪਾਂ ਥਰਮਲ ਪਲਾਂਟ ਵੀ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ ਕੋਲੇ ਦੀ ਖਾਨ ਚਲਾ ਲਈ ਉੱਥੇ 27 27 ਦਿਨ ਦਾ ਕੋਲਾ ਪਿਆ ਐ ਪਹਿਲਾਂ ਆਪਾਂ ਖਬਰਾਂ ਸੁਣਦੇ ਹੁੰਦੇ ਸੀ ਆ ਪੱਤਰਕਾਰ ਖੜੇ ਨੇ ਇਹੀ ਖਬਰਾਂ ਲਾਉਂਦੇ ਹੁੰਦੇ ਸੀ ਪੰਜਾਬ 'ਚ ਛਾ ਸਕਦਾ ਹਨੇਰਾ ਲਹਿਰੇ ਮਹੱਤਵਾਲੇ ਥਰਮਲ ਪਲਾਂਟ 'ਚ ਬਚਿਆ ਸਿਰਫ ਡੇਢ ਦਿਨ ਦਾ ਕੋਲਾ ਆਪਾਂ ਨੂੰ ਐਲਾ ਸੀ ਉਹ ਕੀ ਕਰੀਏ ਹੁਣ ਮੋਮਬਤੀਆਂ ਮੋਮਬਤੀਆਂ ਦਾ ਪ੍ਰਬੰਧ ਕਰੀਏ ਜਨਰੇਟਰਾਂ ਦਾ ਪ੍ਰਬੰਧ ਕਰੀਏ ਹੁਣ ਤਾਂ ਨੀ ਕਦੇ ਖਬਰ ਆਈ ਇਦਾਂ ਦੀ 27 27 ਦਿਨ ਦਾ ਕੋਲਾ ਪਿਆ ਸਾਰੇ ਧਰਮਨ ਪਲਾਂਟਾਂ 'ਚ 27 27 ਦਿਨ ਦਾ ਸਾਨੂੰ ਕੋਲੇ ਦੀ ਖਾਨ ਰੋਕਣੀ ਪੈਂਦੀ ਹੈ ਵੀ ਹਜੇ ਨਾਲ ਲਿਆਓ 2-4 ਦਿਨ ਗੱਡੀਆਂ ਰੋਕ ਲਓ ਹਜੇ ਕੋਲਾ ਪਿਆ ਪਿਆ ਇਹ ਨੀਤੀਆਂ ਨੂੰ ਮਰਾਦਾ ਨਹੀਂ ਤੁਸੀਂ ਚੰਗੇ ਲੋਕ ਹੋ ਤੁਸੀਂ ਦੇਸ਼ ਭਗਤ ਬੰਦੇ ਹੋ ਤੁਸੀਂ ਪੰਜਾਬ ਨੂੰ ਸੱਚੇ ਦਿਲੋਂ ਪਿਆਰ ਕਰਨ ਵਾਲੇ ਲੋਕ ਹੋ ਤੁਸੀਂ ਟੈਕਸ ਵੀ ਦਿੰਦੇ ਹੋ ਤੇ ਕਿਸੇ ਦਾ ਹੱਕ ਵੀ ਨਹੀਂ ਮਾਰਦੇ ਇਹ ਟੈਕਸ ਵੀ ਨਹੀਂ ਦਿੰਦੇ ਹੱਕ ਵੀ ਖਾਂਦੇ ਕਹਿੰਦੇ ਕਿ ਕਿਸਾਨ ਆ ਜੀ ਅਸੀਂ ਮੈਂ ਕਹਾਂ ਯਾਰ ਸੁਖਵੀਰ ਸਿਆ ਇਹੀ ਦੱਸਦੇ ਯਾਰ ਕਿ ਕਿਸਾਨੀ ਚੋਂ ਖੇਤੀ ਚੋਂ ਬੱਸਾਂ ਕਿਵੇਂ ਬਣ ਜਾਂਦੀਆਂ ਨੇ ਚਲ ਤੁਹਾਡੀਆਂ 4-500 ਬਣ ਗਈਆਂ ਸਾਡੀਆਂ 5-10 ਮਿਨੀ ਬਣ ਜਾਣਗੀਆਂ ਜੇ ਜ਼ਮੀਨ ਘੱਟਾ ਸਾਡੇ ਕੋਲੇ ਸੰਨ ਦੱਸ ਤਾਂ ਦੇ ਕਿੱਥੇ ਵੇਚੀਦੀ ਹੁੰਦੀ ਹੈ ਜਿਹਦੇ ਨਾਲ ਬੱਸਾਂ ਬਣ ਜਾਂਦੀਆਂ ਹੁੰਦੀਆਂ ਨੇ ਸਾਡਾ ਤਾਂ ਖਰਚਾ ਨਹੀਂ ਪੂਰਾ ਹੁੰਦਾ ਦੁਬਾਰ ਇੱਕ ਧੀ ਦਾ ਕਰਜ਼ਾ ਨਹੀਂ ਲੈਂਦਾ ساری ਉਮਰ ਕਬੀਲਦਾਰੀ ਚ ਹੀ ਵੱਰ ਜਾਂਦੇ ਵਿੱਚ ਹੀ ਪੈਸੇ ਸਾਨੂੰ ਵੀ ਦੱਸ ਦੇ ਭਰਾਵਾ ਕਿ ਹੋਟਲ ਕਿਵੇਂ ਬਣ ਜਾਂਦੇ ਨੇ ਖੇਤੀ ਚੋਂ ਇਤੁਸ ਸਿੱਧੀ ਪਤਾ ਲੱਗਦਾ ਅਗੇ ਰਾਜ ਨਹੀਂ ਸੇਵਾ ਕਿਹੜੀ ਸੇ ਬੋ ਕਮਾਲ ਦੀ ਸੇਵਾ ਕੀਤੀ ਹੈ ਜੀ ਚਿੱਟੇ ਦੀ ਸੇਵਾ ਇਹਨਾਂ ਨੇ ਕੀਤੀ ਉਹ ਸੇਵਾ ਚ ਵੱਡੇ ਵੱਡੇ ਹੋਟਲ ਵੱਡੇ ਵੱਡੇ ਟਾਪੇ ਵੱਡੇ ਵੱਡੇ ਬਸਾਂ ਵੱਡੇ ਵੱਡੇ ਉਹ ਪਹਾੜਾਂ ਚ ਉਧਰ ਅਮਰੀਕੇ ਕਨੇਡਾ ਸਭ ਬੜਾ ਬੜਾ ਕੁਝ ਬਣ ਗਿਆ ਸੇਵਾ ਬਹੁਤ ਜ਼ਿਆਦਾ ਕੀਤੀ ਨੇ ਦਿਲੋਂ ਕੀਤੀ ਹੈ ਸੇਵਾ ਮਾਤਾ ਦੇ ਭੋਗ ਤੇ ਮੁਖਸਰ ਦੇ ਦਰਬਾਰ ਸਾਹਿਬ ਚੋਂ ਲੰਗਰ ਲਿਆ ਕੇ ਖਵਾਇਆ ਸੇਵਾ ਕਰਨਗੇ ਗਰੀਬ ਤੋਂ ਗਰੀਬ ਵੀ ਗੁਰਦੁਆਰੇ ਨੂੰ ਪੱਖਾ ਦਾਨ ਕਰ ਦਿੰਦਾ ਉਹਦੇ ਬਾਪੂ ਦੇ ਭੋਗ ਤੇ ਉਹ ਵੀ ਨਹੀਂ ਸਰਿਆ ਸੇਮ ਨਿਚੋੜ ਕੇ ਖਾ ਗਏ ਪੰਜਾਬ ਨੂੰ ਕਦੇ ਜੋਕਾਂ ਸੇਵਾ ਕਰਦੀ ਦੇਖੀ ਨੇ ਜੋਕਾਂ ਤਾਂ ਖੂਨ ਹੀ ਪੀਣਾ ਹੁੰਦਾ ਬਸ ਕੱਲਾ ਚਿਚੜੀਆਂ ਸੇਵਾ ਕਰਦੀਆਂ ਦੇਖੀਆਂ ਕਦੇ ਸੁੱਕ ਬਸਾਉਣੀ ਪਿਛਾਉਣੀ ਪੈਂਦੀ ਥੱਲੇ ਵੀ ਯਾਰ ਚਿਚੜੀਆਂ ਯਾਰ ਬਹੁਤਾਂ ਕਰਦੀਆਂ ਮੈਂ ਸਾਂ ਵੱਲਾਈ ਜੋ ਇਲਜ਼ਾਮ ਜੋ ਮਰਜੀ ਬੋਲੀ ਜੋ ਸੌ ਝੂਠ ਦਾ ਇੱਕ ਸੱਚ ਬਣਾ ਲਾਂਗੇ ਬੋਲੀ ਜੋ ਪਰ ਲੋਕਾਂ ਨੂੰ ਸਾਰਾ ਪਤਾ ਹੈ ਜੀ ਪਬਲਿਕ ਸਭ ਜਾਣਦੀ ਹੈ ਜੇ ਤੁਹਾਨੂੰ ਲੱਗਿਆ ਕਿ ਯਾਰ ਸੱਚੇ ਦਿਲੋਂ ਬੋਲਦਾ ਭਗਵੰਤ ਮਾਨ ਸੱਚੇ ਦਿਲੋਂ ਪੰਜਾਬ ਦੇ ਹੱਕਾਂ ਚ ਲੋਕਾਂ ਦੇ ਹੱਕਾਂ ਵਾਸਤੇ ਲੱਗੇ ਤਾਂ ਇੱਕ ਵਾਰੀ ਤਾੜੀਆਂ ਮਾਰ ਕੇ ਸਾਡੇ ਸਾਰਿਆਂ ਦੀ ਟੀਮ ਦਾ ਹੌਸਲਾ ਵਧਾ ਦਿਓ ਭਗਵੰਤ ਸਿੰਘ ਜਿੰਦਾਬਾਦ ਜਿੰਦਾਬਾਦ ਭਗਵੰਤ ਮਾਨ ਜਿੰਦਾਬਾਦ ਬਹੁਤ ਬਹੁਤ ਭਗਵੰਤ ਸਿੰਘ ਜਿੰਦਾਬਾਦ ਬਹੁਤ ਬਹੁਤ ਧੰਨਵਾਦ ਤੁਹਾਡਾ ਕਦੇ ਵੱਡੇ ਗਰਾਉਂਡ ਦੇ ਵਿੱਚ ਰੱਖ ਕੇ ਖੁੱਲੀਆਂ ਗੱਲਾਂ ਕਰਾਂਗੇ ਇਹ ਤਾਂ ਹਜੇ ਟਰੇਲਰ ਜਿਹਾ ਹੀ ਐ ਹੋਏ ਤਾਂ ਬਹੁਤ ਕੁਝ ਪਿਆ ਮੇਰੇ ਕੋਲ ਤਾਂ ਸਮਾਨ ਹੀ ਵਾਲਾ ਪੈਣ ਆਦਾ ਤਾਂ ਇਹ ਤਾਂ ਡਰਦੇ ਨੇ ਇੱਕ ਗੱਲ ਮੈਨੂੰ ਥੋੜੀ ਜੀ ਸਕੂਨ ਵੀ ਦਿੰਦੀ ਐ ਕਈ ਵਾਰੀ ਮੇਰੇ ਕੋਲ ਵੀਡੀਓ ਆ ਜਾਂਦੀਆਂ ਨੇ ਫੋਨ 'ਚ ਜਿਹੜੇ ਮਰਜੀ ਲੀਡਰ ਮੂਰੇ ਮਲੂਕੇ ਮੂਰੇ ਕਾਂਗੜ ਮੂਰੇ ਪੱਠੜ ਮੂਰੇ ਪੂੰਦੜ ਮੂਰੇ ਟੀਂਸੇ ਮੂਰੇ ਬਾਦਲ ਮੂਰੇ ਸੰਦੂ ਮੋਰੇ ਮੁਰੇ ਜੈ ਆਪਣਾ ਕੈਪਟਨ ਮੁਰੇ ਜੁੜੇ ਵੀ ਹੈਗੇ ਜਿੰਨੇ ਇਹਨੇ ਮੁਰੇ ਮਾਈਕ ਕਰਕੇ ਮੇਰਾ ਨਾਮ ਲੈ ਲਿਆ ਭਗਵਾਨ ਤਾ ਮਾਨੇ ਨਾ ਮੈਂ ਤੁਹਾਨੂੰ ਕੀ ਕਹਣਾ ਯਾਰ ਤੂੰ ਡਰਦੇ ਕਿਉਂ ਮੈਥੋਂ ਉਹ ਨਾ ਯਾਰ ਉਹਦੀ ਗੱਲ ਨਾ ਕਰ ਉਹ ਬੰਦਾ ਭੜਦਾ ਫਿਰਦਾ ਯਾਰ ਲੈ ਦੱਸੋ ਯਾਰ ਜਿਗਰਾ ਚਾਹੀਦਾ ਮਜੀਠੀਏ ਵਰਗੇ ਨੂੰ ਹੱਥ ਪਾਉਣ ਵਾਸਤੇ ਜਿਗਰਾ ਚਾਹੀਦਾ بڑے ਫੋਨ ਆਏ ਸਾਨੂੰ ਕਹਿੰਦੇ ਤੂੰ ਨਾ ਪੰਗੇ ਲਾਉ ਬਈ ਯਾਰ ਇਹ ਵੱਡੇ ਨੇ ਆਏ ਨੇ ਮੈਂ ਕਿਹਾ ਵੱਡੇ ਨੇ ਵੱਡੇ ਉਹਨਾਂ ਦੇ ਘਰੇ ਆਉਣਗੇ ਕਾਨੂੰਨ ਤੋਂ ਵੱਡੇ ਨਹੀਂ ਹੈਗੇ ਜਿੱਦ ਦੇ ਸਾਰਾ ਕੁਝ ਮਿਲ ਗਿਆ ਜੋ ਨਾਬੇ ਜਾ ਕੇ ਕਰੇ ਉਹ ਦਰਸ਼ਨ ਉਹਦੇ ਹੁਣ ਕਹਿੰਦੇ ਕਿ ਮੈਨੂੰ ਆਹ ਦਿਓ ਬੈਰ ਕੱਟ ਦਿਓ ਮੈਂ ਕਿਹਾ ਕੀ ਗੱਲ ਜਮਰੋਦ ਦਾ ਕਿੱਲਾ ਜਿੱਤ ਕੇ ਆਇਆ ਬੈਰ ਕੱਟ ਦੀਏ ਤੇ ਲੋਕਾਂ ਨੇ ਪੀਆ ਪੋਤਾ ਨੂੰ ਮਾਰ ਕੇ ਆਇਆ ਫੱਤਰ ਪਿਛਾ ਕੇ ਆਇਆ ਚਿੱਟੇ ਰੰਗ ਦੇ ਲਾਲ ਬੱਤੀ ਵਾਲੀਆਂ ਗੱਡੀਆਂ ਚਿੱਟਾ ਜਾਂਦਾ ਸੀ ਤੇ ਪੁਲਿਸ ਨੂੰ ਨਾਕੇ ਤੇ ਮੋਬਾਈਲ ਚ ਜਾਂਦੀ ਸੀ ਇੰਨੇ ਨੰਬਰ ਗੱਡੀਆਂ ਰੋਕਣੀ ਨਹੀਂ ਮਾਲ ਜਾ ਰਿਹਾ ਸਾਮਾਨ ਜਾ ਰਿਹਾ ਕਮਾਲ ਆ ਯਾਰ ਨਸਲ ਕੁਸ਼ੀਆਂ ਦੇ ਕੇਸ ਚੱਲਨੇ ਚਾਹੀਦੇ ਨਸਲ ਕੁਸ਼ੀਆਂ ਦੇ ਇਹਨਾਂ ਤੇ ਪਰਿਵਾਰਾਂ ਦੇ ਪਰਿਵਾਰ ਖਤਮ ਕਰਕੇ ਰੱਖਤੇ ਨੇ ਇਹਨਾਂ ਨੇ ਜਿਵੇਂ ਚ ਮੈਨੂੰ ਆ ਦੇ ਉਹ ਖਾਣ ਨੂੰ ਆ ਸਰਾਣਾ ਦੇ ਉਹ ਆ ਦੇ ਉਹ ਲੈ ਦਸ ਭੂਆ ਦੇ ਪਿੰਡਾਂ ਆ ਉਹ ਤਾਂ ਭਰੋ ਹੀ ਮਿਲੂ ਜਿਹੜਾ ਭਾਈ ਉੱਥੇ ਵਾਕਿਆ ਨੂੰ ਮਿਲਦਾ ਆ ਸਾਰੇ ਹੀ ਲੱਗ ਗਏ ਉਹਦੇ ਨਾਲ ਉਹਦੇ ਹੱਕ ਚ ਕੈਪਟਨ ਮਰਿੰਦਰ ਉਹਦੇ ਹੱਕ ਚ ਬੋਲਿਆ ਚੰਨੀ ਉਹਦੇ ਹੱਕ 'ਚ ਬਿੱਟੂ ਉਹਦੇ ਹੱਕ 'ਚ ਖੈਰਾ ਉਹਦੇ ਹੱਕ 'ਚ ਸਾਰੀ ਚੰਨੀ ਨੂੰ ਜਦੋਂ ਲੋਕਾਂ ਨੇ ਕਹਿੰਦੇ ਗਲਤ ਬੋਲੀ ਜਾਣਾ ਓਏ ਤੈਹੀਂ ਤੈਹੀਂ ਵੀ ਕੀਤਾ ਸੀ ਅੱਛਾ ਕਹਿੰਦਾ ਆਪਾਂ ਮਾਫੀ ਮੰਗ ਲੈਣਾ ਕਹਿੰਦਾ ਮੈਂ ਕਿੱਥੇ ਪਰਗੜ ਫੜ ਲਿਆ ਜੀ ਲੈ ਹੱਥ ਆ ਯਾਰ ਮੁਕਰਨਾ ਵੀ ਨਹੀਂ ਆਉਂਦਾ ਕੈਪਟਨ ਮਨਿੰਦਰ ਕਹਿੰਦਾ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ ਉਹ ਬਾਜਵਾ ਲਾਲ ਪੱਗ ਬਨ ਕੇ ਬਾਬਾ ਬਕਾਲਾ ਸਾਹਿਬ ਰਖੜਪੁੰਨੇ ਦੇ ਮੇਲੇ ਤੇ ਕਹਾਂ ਸੀ ਅਗਲੇ ਸਾਲ ਸਾਡੀ ਸਰਕਾਰ ਬਣਨੀ ਜੇ ਇਹਦੇ ਪਾ ਕੇ ਰੱਸਾ ਸੀਆਈਏ ਤਰਨਤਾਰ ਨਾਲ ਤਕਰੀਜ਼ ਕੇ ਲੈ ਕੇ ਜਾਵਾਂਗੇ ਮਜੀਠੀਂ ਲੈ ਤੇ ਉਹੀ ਕਹਿੰਦੇ ਸੀ ਕਹਿੰਦੇ ਮਨੁੱਖੀ ਅਧਿਕਾਰਾਂ ਦੀ ਲੰਘਣਾ ਹੈ ਮੈਂ ਕਿਹਾ ਚ ਇਹ ਹੀ ਮਨੁੱਖ ਰਹਿ ਗਏ ਇਸ ਤਾ ਡੰਗਰੀਆਂ ਸਾਡਾ ਕੋਈ ਅਧਿਕਾਰ ਨਹੀਂ ਇਹੀ ਰਹਿ ਗਏ ਮਨੁੱਖ ਬਸ ਇਕੱਲੇ ਪ੍ਰਗਣਾ ਕਰੋ ਤੁਸੀਂ ਇਹ ਪੋਸਟਰ ਪੋਸਟਰ ਜੇ ਜਿਹੜੇ ਇਹਨਾਂ ਦੇ ਆ ਜਿਹੜੇ ਕਰਦੇ ਨੇ YouTube Facebook ਜਿਹੜੇ ਇਹਨਾਂ ਦੇ ਜਵਾਬ ਜੂਬ ਦੇ ਦਿਆ ਕਰੋ ਥੋੜਾ ਕੁ ਕੰਮ ਨਹੀਂ ਇੱਧਰ ਇੱਧਰੋਂ ਮੈਂ ਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਇਹਨਾਂ ਤੋਂ ਕਿਸੇ ਨੂੰ ਪਾਲਾ ਨਹੀਂ ਢੱਪੜ ਦਿੰਦਾ ਮੈਂ ਤੁਸੀਂ ਤੁਸੀਂ ਸਾਥ ਦੇ ਦਿਓ ਬਸ ਠੀਕ ਹੈ ਨਾ ਦੋਨੇ ਹੱਥੋਂ ਪਰਚਾ ਕੇ ਦੋ ਨਾਰੇ ਲਾ ਦਿਓ ਇਨਕਲਾਬ ਬੋਲੋ ਸੋਨਿਆਲ ਬਹੁਤ ਬਹੁਤ ਧੰਨਵਾਦ ਜਿਉਂਦੇ ਬਸ ਦੇ ਲੋ ਤਰੱਕੀਆਂ ਕਰੋ ਮਿਲਦੇ ਰਵਾਂਗੇ ਆਉਂਦਿਆ ਆਉਣ ਵਾਲੇ ਦਿਨਾਂ 'ਚ ਹੋਰ ਵੱਡੇ ਪ੍ਰੋਗਰਾਮ ਕਰਾਂਗੇ ਵੱਡੇ ਐਲਾਨ ਕਰਾਂਗੇ ਔਰ ਜ਼ਿੰਦਗੀ ਨੂੰ ਪੱਟੀ ਤੇ ਲੈ ਕੇ ਆਵਾਂਗੇ ਤਿਆਂ ਪੁੱਤਾਂ ਨੂੰ ਨੌਕਰੀਆਂ ਦੇਵਾਂਗੇ ਤੇ ਘਰਾਂ ਦੇ ਚੁੱਲ੍ਹੇ ਜਿਹੜੇ ਨੇ ਉਹਨਾਂ ਦੇ ਵਿੱਚ ਅੱਗਾਂ ਬੁਝਣ ਨਹੀਂ ਦੇਵਾਂਗੇ ਅੱਛਾ ਜੀ ਜਿਹੜਾ ਯੁੱਧ ਨਸ਼ਿਭਰੂਤ ਚੱਲ ਰਿਹਾ ਉਹ ਚ 20 ਪਿੰਡ ਰਾਮਪੁਰਾ ਫੂਲ ਦੇ ਹਲਕੇ ਦੇ ਜਿਹੜੇ ਨੇ ਉਹ ਬਿਲਕੁਲ ਪੰਚਾਇਤਾਂ ਨੇ ਮਤਾ ਪਾਸ ਕਰਕੇ ਦਿੱਤਾ ਕਿ ਸਾਡੇ ਪਿੰਡ ਜਿਹੜੇ ਅਸੀਂ ਆਪ ਰਾਖੀ ਕਰਾਂਗੇ ਪਿੰਡਾਂ ਦੇ ਪਹਿਰੇਦਾਰ ਬਣੋ ਪਿੰਡਾਂ ਦੇ ਚੌਕੀਦਾਰ ਬਣੋ ਕਿਸੇ ਨੇ ਬਾਹਰੋਂ ਆ ਕੇ ਆਪਣੀ ਰੱਖਿਆ ਨਹੀਂ ਕਰਨੀ ਆਪਣੀ ਰੱਖਿਆ ਆਪਾਂ ਨੂੰ ਆਪ ਕਰਨੀ ਪੈਂਦੀ ਹੈ ਸਿਆਣੇ ਕਹਿੰਦੇ ਆ ਰੋਏ ਬਿਨਾ ਤਾਂ ਮਾਂ ਪੇਣੀ ਦੁੱਧ ਪਿਆਉਂਦੀ ਆਪ ਮਰੇ ਬਿਨਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ ਵੀਰੇ ਇੱਥੇ ਸਾਰੀ ਦੁਨੀਆ ਆਪੋ ਤਾਪੀ ਪਈ ਹੋਈ ਆ ਪਰ ਆਪ ਦੀ ਰੱਖਿਆ ਆਪ ਕਰਾਂਗੇ ਤਾਂ ਆਪਣੀ ਕੌਮ ਜਿਹੜੀ ਹੈ ਜੁਝਾਰੂ ਕੌਮ ਹੈ ਮਿੱਟੀ ਬਹੁਤ